ਕਿ ਬਾਈ ਕਿੱਕਲੀ ਕਾਰ ਵਿੱਚ ਬਹਿ-ਬਹਿ ਕੇ ਨਿਕਲੀ। ਮਿੰਟੂ ਜੀ ਕਹਿੰਦੇ ਕਿ ਬਾਈ ਕੰਮ ਕੀ ਹੋ ਗਿਆ। ਪਹਿਲਾਂ ਜਦੋਂ ਉਹਨਾਂ ਨੇ ਕਿੱਕਲੀ ਸੁਣਾਈ ਸੀ ਨਾ, kikli 2, ਮੇਰਾ ਉਦੋਂ ਮਨ ਕੀਤਾ, ਮੈਂ ਖੈਰ kikli 3 ਵੀ ਆਪਾਂ ਲਿਖ ਦਈਏ ਨਾਲ, ਮਾਨ ਸਾਹਿਬ ਨੂੰ ਥੋੜ੍ਹਾ ਜਿਹਾ ਪਤਾ ਲੱਗ।
ਨਹੀਂ, ਉਹ ਕਈਆਂ ਨੇ ਲਿਖੀ, ਇੱਕ ਦੋ ਬੀਬੀਆਂ ਨੇ ਮੰਜੇ ਤੇ ਬਹਿ ਕੇ ਸੁਣਾਈ ਆ।
ਪਰ ਫਿਰ ਮੇਰੇ ਗਰਮਾ ਗਰਮ ਮਾਹੌਲ ਦੇ ਵਿੱਚ ਆ ਗਿਆ, ਮੈਂ ਕਿਹਾ ਚੱਲ ਦੋ ਕੁ ਲਾਈਨਾਂ ਮੈਂ ਵੀ ਜੋੜ ਹੀ ਲੈਂਦਾ, ਮੈਂ ਕਿਹਾ ਜੀ।
ਹੁਣ ਕੀ ਕਰੀਏ? ਨਹੀਂ, ਜੇ ਤੇ ਦੇਖੋ ਟਰੋਲਿੰਗ ਟਰਾਲਿੰਗ ਸਹਿ ਲੈਂਦੇ ਜੇ ਤੁਸੀਂ ਤੇ ਆ ਜਾਓ ਮੈਦਾਨ ਦੇ ਵਿੱਚ, ਖੁੱਲਾ ਮੈਦਾਨ ਆ, ਇੱਥੇ ਆ ਜਾਂਦੇ ਆ, ਤਸੱਲੀ ਬਹੁਤ ਕਰਾਉਂਦੇ ਆ।
ਜੀ।
ਉਸ ਤਰ੍ਹਾਂ ਇਹੋ ਜਿਹੀ ਦੀ ਜਗ੍ਹਾ ਤੇ ਬਣਾ ਕੇ ਫੋਟੋ ਭੇਜਦੇ ਆ ਨਾ, ਤਸੱਲੀ ਹੋ ਜਾਂਦੀ ਹੈ।
ਹਾਂ, ਉਹ ਮੈਨੂੰ ਪਤਾ ਜੀ, ਉਹ ਤਾਂ ਉਹਨਾਂ ਦਾ ਕੰਮ, ਉਹਨਾਂ ਨੇ ਚਲੋ ਉਹਨਾਂ ਨੇ ਆਪਣਾ ਕੰਮ ਕਰਨਾ ਹੀ ਕਰਨਾ, ਉਹਨਾਂ ਨੇ ਪੀਪਣੀ ਵਜਾਉਣੀ ਵਜਾਉਣੀ।
ਜੀ ਜੀ, ਨਹੀਂ ਨਹੀਂ, ਤੁਸੀਂ ਕਿੱਕਲੀ ਆਪਦੀ ਤੀਸਰੀ ਜਾਂ ਚੌਥੀ ਜੋ ਵੀ ਕੱਢਣੀ ਚਾਹੁੰਦੇ ਹੋ ਕੱਢ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਉਹਦੇ 'ਚ।
ਜੀ।
ਇਹ ਆਜ਼ਾਦੀ ਹੈ, ਸਭ ਨੂੰ ਵਿਚਾਰਾਂ ਦਾ ਪ੍ਰਗਟਾਵਾ ਕਰਨ ਦੀ ਆਜ਼ਾਦੀ ਹੈ। ਮਾਨ ਸਾਹਿਬ ਵੀ ਤੇ ਉਹੀ ਕਰ ਰਹੇ ਨੇ।
ਜੀ ਹਾਂ, ਇਹ ਜੇ ਗਰਮ ਮਾਹੌਲ 'ਚ ਜਿੱਦਾਂ ਆਪਾਂ ਬੈਠੇ ਹੁਣ ਕਿੱਕਲੀ ਮੈਨੂੰ ਲੱਗਦਾ ਔੜ ਸਕਦੀ ਹੈ ਅਜੇ ਮਾਹੌਲ 'ਚ ਤਾਂ, ਜੇ ਉਹ ਠੰਡੇ ਮਾਹੌਲ 'ਚ ਤਾਂ ਕਿੱਥੇ ਔੜਨੀ ਆ।
ਹਾਂ ਜੀ, ਹਾਂ ਜੀ, ਹਾਂ ਜੀ।
ਜੀ।
ਤਾਂ ਗੱਲ ਇਹ ਆ ਕਿ ਦੇਖੋ ਕਿੱਕਲੀ ਵਾਲਾ ਮਸਲਾ ਕੱਲ ਵੀ ਗੱਲ ਕੀਤੀ ਸੀ ਸ਼ਾਇਦ ਆਪਾਂ, ਤੁਹਾਨੂੰ ਮਲੋਟ ਦਾ ਵਾਕਿਆ ਮੈਂ ਦੱਸਿਆ ਸੀ ਜਿਹੜਾ ਮੈਂ ਆਪਦੇ ਅੱਖੀਂ ਵੇਖਿਆ।
ਜੀ। ਜੀ।
ਦੂਜੀ ਚੀਜ਼ ਇਹ ਆ ਕਿ ਜਿਸ ਤਰ੍ਹਾਂ ਦੀ ਉਹ ਰਾਜਨੀਤੀ ਕਰ ਰਹੇ ਆ, ਉਸ ਰਾਜਨੀਤੀ ਦੇ ਵਿੱਚ ਨਾ ਸ਼ਾਇਦ ਗਰੂਰ ਭਾਰੀ ਆ।
ਜੀ।
ਗਰੂਰ ਸਮਝਦੇ ਹੋ ਨਾ, ਇਹ ਜਦੋਂ ਫਿਤੂਰ, ਗਰੂਰ, ਸੱਤਾ ਦਾ ਸਰੂਰ, ਇਹ ਸਾਰੀਆਂ ਚੀਜ਼ਾਂ ਭਾਰੀ ਹੋ ਜਾਂਦੀਆਂ ਨਾ ਹਜ਼ੂਰ, ਤਾਂ ਲੋਕ ਹੋ ਜਾਂਦੇ ਨੇ ਦੂਰ। ਇਹ ਕਹਾਣੀ ਹੈ। ਇਹ ਉਹਨਾਂ ਬਦਰ ਸਾਹਿਬ ਨੇ ਪੰਕਤੀਆਂ ਲਿਖੀਆਂ ਸੀਗੀਆਂ ਕਿ ਗਰੂਰ ਉਸਕੇ ਚਿਹਰੇ ਪੇ ਸਜਤਾ ਹੈ ਮਗਰ ਕਹਿ ਦੋ, ਗੁਰੂਰ ਉਸਕੇ ਚਿਹਰੇ ਪੇ ਸਜਤਾ ਹੈ ਮਗਰ ਕਹਿ ਦੋ, ਭਲਾ ਇਸੀ ਮੇਂ ਹੈ ਉਸਕਾ ਕਿ ਗਰੂਰ ਕਮ ਕਰ ਦੇ। ਗਰੂਰ ਸਜਦਾ ਹੈ। ਵੇਖੋ ਮੈਂ ਖੱਤ ਖੁੱਤ ਕਢਾ ਕੇ ਜਦੋਂ ਮਾਨ ਸਾਹਿਬ ਨਿਕਲਦੇ ਆ, ਕੈਮਰਾਮੈਨ ਫੋਕਸ ਕਰੋ ਜਲਦੀ, ਉਹ ਜਦੋਂ ਫੋਕਸ ਹੁੰਦਾ ਹੈ ਕੈਮਰਾ, ਜਦੋਂ ਲਾਈਵ ਟੈਲੀਕਾਸਟ ਗੁਜਰਾਤ 'ਚ ਰੋਡ ਸ਼ੋਅ ਹੋ ਰਿਹਾ, ਇੱਥੇ ਟੈਲੀਕਾਸਟ ਕਰ ਰਹੇ ਨੇ ਜਿਨ੍ਹਾਂ ਨੇ ਬਿੱਲ ਉਹਨਾਂ ਤੋਂ ਵਸੂਲ ਪਾਏ ਨੇ, ਤਾਂ ਮਤਲਬ ਕਿ ਉੱਤੇ ਜੈਕਟ ਹੈ ਜਿਹੜੀ ਅੱਜ ਤੁਹਾਡੀ ਮਿਸ ਹੈ ਜੈਕਟ, ਉਸ ਤਰ੍ਹਾਂ ਮਤਲਬ ਕਿ ਉਹ ਇੱਦਾਂ ਲੱਗਦਾ ਕਿ ਜਿੱਦਾਂ ਵਾਕਿਆ ਯਾਰ ਬਹੁਤ ਜ਼ਬਰਦਸਤ ਮਾਹੌਲ ਬਣ ਗਿਆ। ਉਹ ਉਹਨਾਂ ਨੂੰ ਇਸ ਚੀਜ਼ ਦਾ ਗਰੂਰ ਹੋ ਗਿਆ ਕਿ ਸ਼ਾਇਦ ਮੈਂ ਜੋ ਬੋਲ ਰਿਹਾ ਉਹੀ ਸੱਚ ਹੈ ਤੇ ਸਾਰੇ ਪ੍ਰਵਾਨ ਕਰਦੇ ਆ। ਹੇਠਾਂ ਕੋਈ ਸਮੱਸਿਆ ਉਦਣ ਦੀ ਰਹੀ ਹੋਈ ਨਹੀਂ ਜਿਸ ਦਿਨ ਦਾ ਮੈਂ ਸਤੌਜ ਤੋਂ ਨਿਕਲ ਕੇ ਮੁੱਖ ਮੰਤਰੀ ਦੀ ਰਿਹਾਇਸ਼ 'ਚ ਮੰਜਾ ਡਾਇਆ। ਪਰ ਮੈਂ ਜਿਵੇਂ ਕਿਹਾ ਨਾ ਕਿ ਹਾਲੇ ਵੀ ਵੇਲਾ ਕਿ ਗਰੂਰ ਘੱਟ ਕਰ ਦਿਓ। ਤੁਹਾਨੂੰ ਪਿਛਲੇ 2-2.5 ਸਾਲ ਤੋਂ ਅਸੀਂ ਇਹੀ ਸੁਝਾਅ ਦਿੰਦੇ ਰਹੇ ਸੀਗੇ ਕਿ ਲੋਕਾਂ ਦੇ ਬਣ ਕੇ ਰਹੋਗੇ ਨਾ ਤਾਂ ਲੋਕ ਤੁਹਾਡੇ ਨਾਲ ਖਲੋਤੇ ਰਹਿਣਗੇ। ਕਿੰਨਾ ਚਾਅ ਸੀ ਜਿਸ ਦਿਨ ਇਹ ਸਹੁੰ ਚੁੱਕ ਰਹੇ ਸੀਗੇ।
ਜੀ।
ਮੈਂ ਖੁਦ ਕਿਹਾ ਸੀਗਾ ਕਿ ਇੱਕ ਪਾਸੇ ਉਹ ਕਮੇਡੀਅਨ ਜ਼ੈਲੈਂਸਕੀ, ਉਹਦੇ ਵੱਲ ਦੁਨੀਆ ਵੇਖ ਰਹੀ ਆ, ਇੱਕ ਇਹ ਕਮੇਡੀਅਨ ਹੈ ਜਿਹਦੇ ਵੱਲ ਪੰਜਾਬ ਦੇਖ ਰਿਹਾ। ਫੈਸਲਾ ਸਮਾਂ ਕਰੇਗਾ ਬਾਈ।
ਜੀ।
ਤਾਂ ਗੱਲ ਇਹ ਆ ਕਿ ਹੁਣ ਜੋ ਹਾਲਾਤ ਬਣ ਗਏ ਨੇ ਮੌੜ ਦੇ ਵਿੱਚ, ਇਹ ਸੂਰਤ ਹਾਲ ਸੀ ਕਿ ਬਾਜ਼ਾਰ ਤੋਂ ਪਿਛਾ ਇਹਨਾਂ ਨੇ ਕਿੱਕਲੀ ਸ਼ੁਰੂ ਕਰ ਦਿੱਤੀ, 200-300 ਫੀਟ ਪਰੇ।
ਹੋ ਸਕਦਾ ਰਿਪੋਰਟਾਂ ਮਿਲ ਗਈਆਂ ਨੇ ਵੀ ਗਾਂਹ ਕਿੱਕਲੀ ਨਹੀਂ ਪੈਣੀ ਜੀ, ਇੱਥੇ ਹੀ ਪਾ ਦਿਓ।
ਉੱਥੇ ਕਿੱਕਲੀ ਗਾ ਕੇ ਜਦੋਂ ਨਿਕਲੇ ਗਾਂਹ, ਜਦੋਂ ਲੋਕ ਵੇਖੇ, ਬਿਲਕੁਲ ਤੁਹਾਡਾ ਠੀਕ ਆ, ਇਹ ਗੈਸ ਕਹਿ ਲਓ ਜਾਂ ਜੋ ਤੁਹਾਡੀ ਜਾਣਕਾਰੀ ਹੈ ਕਿ ਅਗਾਂਹ ਸ਼ਾਇਦ ਇਹਨਾਂ ਨੂੰ ਰਿਪੋਰਟ ਮਿਲ ਗਈ ਕਿ ਅੱਗੇ ਤਾਂ ਲੋਕ ਵਿਰੋਧ ਕਰਨ ਵਾਸਤੇ ਖਲੋਤੇ ਔਰ ਵਿਰੋਧ ਅੱਛਾ, ਰੈਲੀਆਂ ਵੱਡੀਆਂ ਛੱਡ ਕੇ ਰੋਡ ਸ਼ੋਅ ਤੇ ਕਿਉਂ ਆਏ ਸੀ?
ਜੀ।
ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਇੱਕ ਬਾਜ਼ਾਰ ਹੈ ਯਾਰ, ਬਾਜ਼ਾਰ ਚੋਂ ਗੁਜ਼ਰੋਗੇ, ਜ਼ਾਹਰਾ ਜਿਹੀ ਗੱਲ ਹੈ, ਲੋਕ ਤੁਹਾਨੂੰ ਦੇਖਣਗੇ ਦੇਖਣਗੇ। ਉਹ ਕੈਮਰੇ 'ਚ ਇਸ ਤਰ੍ਹਾਂ ਆਏਗਾ ਕਿ ਜਿੱਦਾਂ ਲੋਕ ਯਾਰ ਇਸ ਸ਼ਖਸੀਅਤ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਉਮੜ ਪਏ ਨੇ, ਟੁੱਟ ਪਏ ਨੇ। ਸਮਝਦੇ ਹੋ ਨਾ?
ਜੀ।
ਇਹ ਬੜਾ ਸੋਚ ਵਿਚਾਰ ਕੇ, ਕਿਉਂਕਿ ਰੈਲੀਆਂ 'ਚ ਜਾਓਗੇ, ਖੁੱਲੀ ਕੋਈ ਸਭਾ ਕਰੋਗੇ, ਉੱਥੇ ਤੇ ਲੋਕਾਂ ਨੇ ਗੁੱਟੋਂ ਫੜ ਲੈਣਾ ਹੈ ਤੁਹਾਨੂੰ ਆ ਕੇ, ਜਾਂ ਫਿਰ ਮੋਦੀ ਟਾਈਪ ਦੀ ਰੈਲੀ ਕਰਨੀ ਪਵੇਗੀ ਕਿ ਬਈ ਬੰਦਾ ਪੁਲਿਸ ਵਾਲਾ ਵੀ 5-7 ਹਜ਼ਾਰ ਲਾ ਦਿਓ ਫਿਰ।
ਜੀ। ਜੀ।
ਤਾਂ ਇਸ ਕਰਕੇ ਹੁਣ ਸੰਵਾਦ ਜਿਹੜਾ ਜਨਤਾ ਦੇ ਨਾਲ ਸਿੱਧੇ ਰੂਪ 'ਚ ਨਹੀਂ ਹੁੰਦਾ। ਰੋਡ ਸ਼ੋਅ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪ੍ਰਚਾਰ ਦਾ ਸਾਧਨ ਵੀ ਹੈ, ਸਵਾਲ ਤੋਂ ਬਚਣ ਦਾ ਜ਼ਰੀਆ ਵੀ ਹੈ, ਢੱਬ ਵੀ ਹੈ ਤੇ ਮਤਲਬ ਕਿ ਸੁਰੱਖਿਆ ਵੀ ਕਾਇਮ ਰਹਿੰਦੀ ਹੈ। ਹੁਣ ਜਦੋਂ ਬਾਜ਼ਾਰ ਉੱਥੇ ਲੋਕਾਂ ਨੇ ਬੰਦ ਕਰ ਦਿੱਤਾ ਕਿ ਬਾਜ਼ਾਰ ਹੀ ਬੰਦ ਕਰ ਦਿਓ, ਸਿਆਪਾ ਹੀ ਨਿਬੇੜੋ, ਲੋਕ ਬਾਜ਼ਾਰ ਬੰਦ ਕਰਕੇ ਮੁਰਦਾਬਾਦ ਮੁਰਦਾਬਾਦ ਕਹਿਣ ਲੱਗ ਪਏ, ਤਾਂ ਫਿਰ ਤੁਸੀਂ ਉਹ ਅਗਲੀ ਤਸਵੀਰ ਵੇਖੀ ਹੋਣੀ ਹੈ। ਕਮਾਲ ਦੀ ਗੱਲ ਹੈ ਕਿ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਕਿਸੇ ਚੀਫ ਮਿਨਿਸਟਰ ਦਾ ਇੰਨਾ ਵੱਡਾ ਵਿਰੋਧ ਹੋ ਜਾਣਾ, ਉਹ ਲੋਕਾਂ ਨੂੰ ਦਿਖਾਇਆ ਹੀ ਨਹੀਂ ਗਿਆ।
ਉਹ ਨਹੀਂ ਦਿਖਾਇਆ, ਤੇ ਜਿਹੜਾ ਫੁੱਲ ਵੱਜਿਆ ਸੀ ਆਖੇ ਪਤਾ ਨਹੀਂ ਕੋਈ ਚੀਜ਼ ਵੱਜ ਗਈ ਜੀ, ਉਹ ਜ਼ਰੂਰ।
ਹਾਂਜੀ, ਸੱਜਣਾ ਨੇ ਫੁੱਲ ਮਾਰਿਆ, ਸਾਡੀ ਰੂਹ ਅੰਬਰ ਤੱਕ ਰੋਈ, ਕੁਝ ਇਸ ਤਰ੍ਹਾਂ ਕਹਿ ਰਹੇ ਸੀਗੇ।
ਹਾਂ ਜੀ, ਉਹ ਜ਼ਰੂਰ ਦਿਖਾਇਆ, ਮਲੋਟ ਹੀ ਵੱਜਿਆ ਸੀ ਉਹ ਵੀ ਜੀ।
ਤਾਂ ਮਤਲਬ ਕਿ ਮਲੋਟ ਨਹੀਂ, ਉਹ ਇੱਕ ਖਰੜ ਵੱਜਿਆ ਸੀ ਪਹਿਲਾਂ, ਮਲੋਟ ਵੱਜ ਗਿਆ ਹੋਵੇਗਾ ਮੈਨੂੰ ਪਤਾ ਨਹੀਂ, ਦੁਬਾਰਾ ਫਿਰ ਵੱਜ ਗਿਆ ਹੋਣਾ।
ਦੁਬਾਰੇ, ਹਾਂ ਜੀ।
ਇਹਨਾਂ ਨੂੰ ਅੱਜ ਕੱਲ੍ਹ ਫੁੱਲ ਜ਼ਿਆਦਾ ਹੀ ਵੱਜ ਰਹੇ ਨੇ।
ਜੀ।
ਅੱਛਾ, ਫਿਰ ਦੱਸਦੇ ਆ ਕਿ ਇੱਕ ਅਗਲੇ ਸ਼ਹਿਰ ਵੀ ਸੀਗਾ, ਇਹਨਾਂ ਨੇ ਵੇਖਿਆ ਕਿ ਪਤਾ ਨਹੀਂ ਟਾਈਮ ਘੱਟ ਸੀ, ਫਿਰ ਉੱਥੋਂ ਤੇ ਸਕਿਪ ਕਰਤਾ ਸ਼ਾਇਦ ਰੋਡ ਸ਼ੋਅ।
ਜੀ ਹਾਂ, ਉੱਥੇ ਵੀ ਕਿੰਨਾ ਨੇ ਆਪਦਾ ਅਨਮੋਲ ਰਤਨ ਰੱਖਿਆ ਹੋਇਆ ਸੀਗਾ।
ਹਾਂਜੀ, ਤਾਂ ਮਤਲਬ ਇਹ ਆ ਕਿ ਉਹ ਲੋਕ ਕੀ ਕਹਿ ਰਹੇ ਸੀਗੇ, ਸਭ ਤੋਂ ਪਹਿਲਾਂ ਤਾਂ ਵੇਖਣ ਵਾਲੀ ਗੱਲ ਆ ਉਹਨਾਂ ਦਾ ਵਿਰੋਧ ਕੀ ਸੀਗਾ।
ਜੀ।
ਦੇਖੋ, ਵਿਰੋਧ ਸੀਐਮ ਦਾ ਵਿਰੋਧ ਕਿਉਂ ਹੋ ਰਿਹਾ? ਸੀਐਮ ਦਾ ਵਿਰੋਧ ਇਸ ਕਰਕੇ ਹੋ ਰਿਹਾ ਕਿ ਉਹ ਬੰਦੇ ਕਹਿ ਰਹੇ ਨੇ ਕਿ ਸਾਡੇ ਘਰ ਦਾ ਪਾਣੀ, ਜਿਹੜੇ ਮਾਨਯੋਗ ਉੱਥੋਂ ਦੇ ਵਿਧਾਇਕ ਸਾਹਿਬ ਨੇ, ਬੜੇ ਚਰਚਿਤ ਵਿਧਾਇਕ ਨੇ, ਬਹੁਤ ਚਰਚਾ ਰਹਿੰਦੀ ਹੈ ਉਹਨਾਂ ਦੀ, ਤਾਂ ਉਹਨਾਂ ਨੂੰ ਉਹਨਾਂ ਨੇ ਪਾਣੀ ਦੇ ਗਲਾਸ ਪੇਸ਼ ਕੀਤੇ ਪਰ ਉਧਰ ਵਿਧਾਇਕ ਇੱਕੋ ਗੱਲ ਕਹੀ ਜਾਂਦਾ ਸੀਗਾ ਕਿ ਔਖੇ ਸੌਖੇ ਅੱਜ ਦਾ ਦਿਨ ਟਪਾ ਦਿਓ, ਅੱਜ ਦਾ ਦਿਨ ਟਪਾ ਦਿਓ, ਵੀਰ ਬਣ ਕੇ ਜਿਵੇਂ ਕਹੋਗੇ ਤੁਸੀਂ, ਜਿੱਦਾਂ ਕਹਿਣਾ ਅਸੀਂ ਕਰ ਲੈਣਾ, ਬਈ ਅੱਜ ਦਾ ਦਿਨ ਟਪਾ ਦਿਓ, ਮੇਰਾ ਸਾਥ ਦੇ ਦਿਓ।
ਇਹ ਬਾਈ ਬਣੇ ਅੱਜ ਦਾ ਡੰਗ ਟੱਪ ਜੇ ਜੀ।
ਉਹਨਾਂ ਆਖਿਆ ਅਸੀਂ ਤੁਹਾਡੀਆਂ ਮਿੰਨਤਾਂ ਕਰਦੇ ਸਾਂ, ਸਾਡੇ ਘਰੇ ਆ ਪੀਣ ਵਾਲਾ ਪਾਣੀ ਆਉਂਦਾ ਸੀਵਰੇਜ ਦਾ ਮਿਕਸ ਹੋ ਕੇ, ਇਹਨੂੰ ਪੀ ਕੇ ਵਿਖਾ ਦੇ, ਅਸੀਂ ਮੰਨ ਜਾਂਗੇ ਬਈ।
ਹਾਂ, ਗਲਾਸ ਹੀ ਲੈ ਗਏ ਭਰ ਕੇ ਨਾਲ, ਕਹਿੰਦੇ ਆ ਚੱਕੋ ਜੀ, ਕਹਿੰਦੇ ਕਿ ਬਾਈ
ਤਾਂ ਹੁਣ ਤੁਸੀਂ ਇਹ ਦੇਖੋ ਕਿ ਉਸ ਸ਼ਹਿਰ ਦੀ ਇਹ ਬੁਨਿਆਦੀ ਸਮੱਸਿਆ ਕਿ ਸ਼ੁੱਧ ਪਾਣੀ ਨਹੀਂ ਹੈ ਤੇ ਸੀਵਰੇਜ ਦਾ ਮੁਸ਼ਕਿਆ ਪਾਣੀ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਦੋਜ਼ਖ ਬਣਾਈ ਬੈਠਾ ਹੈ।
ਜੀ।
ਤਾਂ ਵਿਰੋਧ ਫਿਰ ਉਹਨਾਂ ਨੇ ਆਪਣਾ ਖੁੱਲ੍ਹ ਕੇ ਜ਼ਾਹਰ ਕਰ ਦਿੱਤਾ ਹੈ। ਤਾਂ ਦੂਸਰੇ ਪਾਸੇ ਜੇ ਤੁਸੀਂ ਦੇਖੋਗੇ ਤੇ ਇੱਥੇ ਵੀ ਮਲੋਟ ਦੇ ਵਿੱਚ ਬੜੀ ਚਰਚਾ ਚੱਲਣ ਡਈ ਹੈ ਕਿ ਇੱਥੋਂ ਦੀ ਜੋ ਹੈਗੀ ਹੈ ਮੰਤਰੀ ਬੀਬੀ, ਉਹਦੇ ਨਾਲ ਤੇ ਕਹਿੰਦੇ ਗੱਲ ਹੀ ਨਹੀਂ ਕੀਤੀ, ਬਸ ਬਾਜ਼ਾਰ 'ਚ 50 ਕੁ ਮੀਟਰ ਦਾ ਗੇੜਾ ਕੱਟਿਆ, 50 ਕੁ ਦਾ ਐਨੂੰ ਗਏ, 50 ਕੁ ਦਾ ਐਨੂੰ, ਯਾਨੀ ਯੂ ਬਣਾ ਕੇ ਤੇ ਫਿਰ ਯੂ ਨਿਕਲ ਗਏ। ਤੇ ਉਹ ਬਾਜ਼ਾਰ ਜਿਹੜਾ ਸਵੇਰ ਦਾ ਬੈਠਾ ਸੀ ਉਹ ਕਹਿੰਦੇ ਕਿ ਵੋਟਾਂ ਵੀ ਤੁਹਾਨੂੰ ਪਾਈਆਂ, ਇਹ ਕੀ ਗੱਲ ਆ ਬਈ, ਇਹ ਮਜ਼ਾਕ ਜਿਹਾ ਕੀ ਕਰ ਗਏ ਹੋ ਕਿ 40-50 ਮੀਟਰ ਐਂ ਆ ਗਏ, ਐਂ ਆ ਗਏ, ਐਂ ਨਿਕਲ ਗਏ, ਤੇ ਜਿਹੜਾ ਪਿਛਲਾ ਬਾਜ਼ਾਰ ਹੈ ਉਹ ਲੋਕਾਂ ਦੀ ਨਾਰਾਜ਼ਗੀ। ਅੱਜ ਮੈਂ ਬਾਜ਼ਾਰ ਗਿਆ ਸਾਂ ਰੱਬੂ,
ਨਹੀਂ, ਗੱਲ ਠੀਕ ਹੈ ਬਿਲਕੁਲ ਤੁਹਾਡੀ, ਕਿਉਂਕਿ ਹੋਰ ਜੇ ਆਪਾਂ ਦੇਖਦੇ ਹਾਂ ਹਲਕੇ ਦਾ ਵਿਧਾਇਕ ਮੰਤਰੀ
ਉੱਥੇ ਗੱਲਾਂ ਹੋ ਰਹੀਆਂ ਸੀਗਾ। ਮੈਨੂੰ ਉੱਥੋਂ ਬਾਜ਼ਾਰ ਦੇ ਵਿੱਚੋਂ ਕਿਸੇ ਨੇ ਦੱਸਿਆ ਕਿ ਉੱਥੇ ਮਿਲਣਾ ਆਮ ਬੰਦੇ ਨੇ ਕੀ ਮਿਲਣਾ ਸੀਗਾ, ਉੱਥੇ ਤੇ ਮੰਤਰੀ ਸਾਹਿਬਾਂ ਨਾਲ ਕੋਈ ਗੱਲ ਨਹੀਂ ਹੋਈ, ਉਹ ਨਿਕਲ ਗਏ ਨੇ ਬਹਿ ਬਹਿ ਕੇ।
ਜੀ। ਨਹੀਂ, ਹਲਕੇ ਦਾ ਵਿਧਾਇਕ ਜਾਂ ਮੰਤਰੀ ਨਾਲ ਹੁੰਦੇ ਆ ਮਾਨ ਸਾਹਿਬ ਦੇ, ਆਪਾਂ ਦੇਖਦੇ ਹੀ ਸਾਰੇ ਕਿਤੇ ਜੀ।
ਬਿਲਕੁਲ ਇਹੋ ਜਿਹਾ ਹੁਣ ਪ੍ਰਚਾਰ ਆ ਤਾਂ ਇਹੋ ਜਿਹਾ ਅੱਗੋਂ ਮਿਲ ਰਿਹਾ ਹੈ, ਰਿਸਪੌਂਡ ਵੀ ਉਸ ਤਰ੍ਹਾਂ ਦਾ ਹੀ ਲੋਕ ਕਰ ਰਹੇ ਆ। ਤਾਂ ਇਹਦਾ ਮਤਲਬ ਇੱਕ ਹੋਰ ਹੈ ਕਿ ਇਹ ਜਿਹੜੀਆਂ ਉੱਥੇ ਮੌੜ ਦੇ ਵਿੱਚ ਜਾਂ ਕਿਸੇ ਹੋਰ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਨੇ, ਮੇਰੇ ਖਿਆਲ ਦੇ ਨਾਲ ਖੁੱਡੀਆਂ ਸਾਹਿਬ ਦਾ ਇਹ ਬੀਪੀ ਘਟਾਉਣ ਵਾਲੀਆਂ ਗੱਲਾਂ ਨੇ।
ਜੀ ਜੀ
ਇਹ ਗੱਲਾਂ ਸਧਾਰਨ ਗੱਲਾਂ ਨਹੀਂ। ਮਾਨ ਸਾਹਿਬ ਦਾ ਕੁਝ ਨਹੀਂ ਜਾਏਗਾ, ਮਾਨ ਸਾਹਿਬ ਹਾਲੇ ਸੁਰੱਖਿਅਤ ਹੈਗੇ ਆ ਫਿਲਹਾਲ।
ਫਿਲਹਾਲ
ਮੈਂ ਕਿਸੇ ਔਰ ਕਹੂੰ ਫਿਲਹਾਲ, ਹਾਲੇ ਤਾਂ ਇੱਥੇ ਹੈਗੇ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵਾਸਤੇ ਟੈਨਸ਼ਨ ਵੱਧ ਗਈ ਆ। ਮੌੜ ਦੇ ਵਿੱਚ ਫਿਰ ਆਪਾਂ ਦੇਖਿਆ ਜੋ ਗੋਨਿਆਣਾ ਸਾਈਡ ਪੁੱਛੋ, ਠੀਕ ਹੈ ਨਾ ਜੀ, ਉਧਰੋਂ ਜੀਤ ਮਹਿੰਦਰ ਇਸ ਇਲਾਕੇ ਦਾ ਭੇਤੀ ਆ,
ਜੀ, ਕਿਉਂਕਿ ਬਠਿੰਡਾ ਰਿਹਾਇਸ਼ ਆ ਇੱਧਰਲੇ, ਹਾਂ ਬਠਿੰਡਾ ਲਾਗੇ ਛਾਗੇ
ਅਕਾਲੀ ਦਲ ਦੀ ਕੋਰ ਵੋਟ ਆ। ਹਾਂਜੀ, ਮਤਲਬ ਕਿ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਠਿੰਡੇ ਦੇ ਸਮੀਕਰਨ ਵੀ ਜਿਹੜੇ ਆ ਨਾ, ਜਿਵੇਂ ਪਲ ਦਰ ਪਲ ਅੱਜ ਕੱਲ੍ਹ ਦ੍ਰਿਸ਼ਟਾਂਤ ਬਦਲਦੇ, ਤਾਂ ਉਸ ਲਿਹਾਜ਼ ਨਾਲ ਵੀ ਜੇ ਦੇਖੀਏ ਤਾਂ ਉਮੀਦਵਾਰ ਵਾਸਤੇ ਯਾਰ ਇਹ ਚਿੰਤਾਜਨਕ ਗੱਲ ਹੈ। ਮੁੱਖ ਮੰਤਰੀ ਦਾ ਕੀ ਆ, ਇਹਨੇ ਤਾਂ ਪ੍ਰਚਾਰ ਕਰਨਾ ਬਸ, ਗੱਡੀ ਕੱਢੀ ਉੱਥੋਂ ਇੱਥੇ, ਉੱਥੋਂ ਇੱਥੇ, ਬਸ ਫੁੱਲਾਂ ਦੀ ਵਰਖਾ ਹੋਈ ਜਾਂਦੀ ਹੈ।
ਉਹ ਲੋਕ ਉਹਨਾਂ ਤੇ ਫੁੱਲ ਸੁੱਟੇ
ਵੈਸੇ ਕਿੱਕਲੀ ਦੀ ਥਾਂ ਤੇ ਨਾ ਉਹ ਜੋ ਗਜ਼ਲ ਸੀ ਨਾ, ਉਹ ਗਾਣੀ ਚਾਹੀਦੀ ਸੀ ਕੱਲ੍ਹ ਤੇ ਇਹਨਾਂ ਨੂੰ।
ਆਉਣਗੇ।
ਹਮ ਤੇਰੇ ਸ਼ਹਿਰ ਮੇਂ ਆਏ ਹੈਂ ਮੁਸਾਫਰ ਕੀ ਤਰ੍ਹਾਂ, ਬਸ ਇੱਕ ਮੁਲਾਕਾਤ ਕਾ ਮੌਕਾ ਦੇ ਦੇ, ਮੇਰੀ ਮੰਜ਼ਿਲ ਕਹਾਂ ਹੈ, ਮੇਰਾ ਠਿਕਾਣਾ ਕਹਾਂ ਹੈ, ਸੁਬਹ ਤੁਝਸੇ ਵਿਛੜ ਕਰ ਜਾਣਾ ਕਹਾਂ ਹੈ।
ये सोचने के लिए एक रात का मौका दे दे, बस एक मुलाकात का मौका दे दे। ਮੁਲਾਕਾਤ ਮੌੜ ਵਾਲਿਆਂ ਨੇ ਨਹੀਂ ਕੀਤੀ।
ਜੀ ਜੀ, ਇਧਰੋਂ ਆਪਣੀ ਆਡੀਅੰਸ ਵੀ ਕਮਾਲ ਦੀ ਹੈ, ਇਹਨਾਂ ਨੇ ਵੀ ਇੱਕ ਕਿੱਕਲੀ ਲਿਖੀ ਹੈ, ਮੈਂ ਸੁਣਾ ਦਿੰਦਾ ਮਿੰਟੂ ਜੀ। ਇਨ ਮੀਨ ਟਾਈਮ ਤੁਸੀਂ ਵੀ ਪਾਣੀ ਧਾਣੀ ਪੀਓ।
ਜੀ ਜੀ।
ਜੱਟ ਧਾਲੀਵਾਲ ਜੀ, ਇਹ ਕਹਿੰਦੇ ਜੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਕਲਾਕਾਰ ਵਾਲੀ ਮੰਡੀਰ ਦੀ, ਸਮਝ ਕੋਈ ਆਵੇ ਨਾ, 13 ਵਿੱਚੋਂ ਜਿੱਤਦਾ ਕੋਈ ਨਜ਼ਰ ਆਵੇ ਨਾ, ਨਾ ਮੱਖੀ ਉੱਡੇ ਪਿੰਡੇ ਤੋਂ, ਮਹਾਰਾਜ ਸਤੌਜ ਰੋਡ ਸ਼ੋਅ ਦੌਰਾਨ ਲੁੱਕ ਕੇ ਲੰਘਿਆ ਬਠਿੰਡੇ 'ਚ।
ਚਲੋ ਕੀ ਕਹਿ ਸਕਦੇ ਵੀ ਬਾਈ ਹੁਣ ਇਹ ਤੁਕਬੰਦੀ ਹੈ, ਕਲਾਕ੍ਰਿਤ ਹੈ, ਕਲਾ ਹੈ ਵੀ ਜੋੜਨੀ, ਹੁਣ ਆਪਣੇ ਤੋਂ ਨਹੀਂ ਜੁੜਦੀ ਤਾਂ ਜਿਨ੍ਹਾਂ ਨੇ ਜੋੜੀ ਹੈ ਬਾਈ ਠੀਕ ਹੈ, ਵਧੀਆ।
ਜੀ ਚਲੋ ਹਾਂ, ਤੁਕਬੰਦੀ ਹੈ, ਕਰੋ ਕਰੋ ਬਾਈ। ਜੀ ਜੀ ਜੀ
ਜੇ ਉਹ ਜੋੜ ਸਕਦੇ ਆ ਤਾਂ ਤੁਸੀਂ ਉਹਨਾਂ ਦਾ ਜਵਾਬ ਵੀ ਦੇ ਸਕਦੇ। ਵਿਚਾਰਾਂ ਦੇ ਪ੍ਰਗਟਾਵੇ ਦੀ ਇਹੀ ਸੁੰਦਰਤਾ ਹੈ ਨਾ।
ਜੀ ਜੀ ਜੀ, ਗੱਲ ਬਿਲਕੁਲ ਠੀਕ ਹੈ ਜੀ। ਤਾਂ ਇਹਦੇ ਨਾਲ ਮੈਂ ਇੱਕ ਕਮੈਂਟ ਹੋਰ ਦੇਖ ਲੈਣਾ ਜੀ। ਤਾਂ ਉੱਪਰਲੇ ਪਾਸੇ ਵੀ ਇੱਕ ਵੀਰ ਦਾ ਕਮੈਂਟ ਆਇਆ ਸੀਗਾ, ਕਹਿੰਦੇ ਜੀ ਕਿ ਸਮੇਂ ਦੇਖ ਲਓ, ਕਹਿੰਦੇ ਕਿ ਬਾਈ ਕਿਸੇ ਵੇਲੇ ਇਸੇ ਮੋੜ ਦੇ ਵਿੱਚ ਕਹਿੰਦੇ ਕਿ ਇੱਧਰਲੇ ਪਾਸੇ ਪੂਰਾ ਕੱਟ ਸੀਗਾ ਜੀ, ਹੁਣ ਕਹਿੰਦੇ ਕਿ ਬਾਈ ਦੇਖ ਲਓ ਬਾਈ।
ਮੈਂ ਤਾਂ ਕਿਹਾ ਨਾ ਕਿ ਤੁਸੀਂ ਆਪਣਾ ਗਰੂਰ, ਫਤੂਰ, ਸਰੂਰ ਉਹ ਘੱਟ ਕਰੋ, ਫਿਰ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਸਪਸ਼ਟ ਦਿਸਣ ਲੱਗ ਜਾਣਗੀਆਂ।
ਜੀ
ਤੁਸੀਂ ਕਨੈਕਟ ਹੋ ਸਕਦੇ ਹੋ, ਰੀਕਨੈਕਟ ਹੋਣਾ ਪਵੇਗਾ ਤੁਹਾਨੂੰ। ਹਾਲੇ ਵੀ ਕੁਝ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ, ਪਰ ਤੁਹਾਨੂੰ ਚੀਜ਼ਾਂ ਨੂੰ ਪ੍ਰਵਾਨ ਕਰਨਾ ਪੈਂਦਾ ਹੁੰਦਾ, ਤਸਲੀਮ ਕਰਨਾ ਪੈਂਦਾ ਹੁੰਦਾ। ਜੇ ਆਪਾਂ ਹੁਣ ਤਸਲੀਮ ਨਾ ਕਰੀਏ ਉਸ ਚੀਜ਼ ਨੂੰ ਤਾਂ ਮੇਰੇ ਖਿਆਲ ਦੇ ਨਾਲ ਮਤਲਬ ਕਿ ਜੇ ਤੁਹਾਡੇ ਸਕੂਟਰ 'ਚ ਕਚਰਾ ਆ ਗਿਆ, ਤੁਸੀਂ ਮੰਨ ਹੀ ਨਹੀਂ ਰਹੇ ਕਿ ਪ੍ਰੋਬਲਮ ਹੈ ਯਾਰ ਕਾਰਬੋਰੇਟਰ 'ਚ, ਤਾਂ ਠੀਕ ਕਿੱਦਾਂ ਹੋਏਗਾ?
ਜੀ
ਕਚਰਾ ਆ ਚੁੱਕਾ ਹੈ ਸਕੂਟਰ ਦੇ ਵਿੱਚ, ਫੁਰ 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 ਹੋ ਰਹੀ ਹੈ।
ਜੀ
ਹੁਣ ਜੇ ਤੁਸੀਂ ਮੰਨ ਨਹੀਂ ਰਹੇ ਤਾਂ ਬਈ ਜਲਦੀ ਜਲਦੀ ਪਹਿਲਾਂ ਮੰਨੋ, ਫਿਰ ਕਿਸੇ ਅੱਛੇ ਮਕੈਨਿਕ ਦੇ ਕੋਲ ਜਾਓ, ਸਕੂਟਰ ਜਿਹੜਾ ਫਿਰ ਦੌੜ ਸਕਦਾ।
ਜੀ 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 ਜੀ। ਚਲੋ ਖੈਰ, ਆਪਾਂ ਗੱਲਬਾਤ ਨੂੰ ਅੱਗੇ ਵੱਲ ਤੋਰੀਏ ਜੀ, ਕਿੱਕਲੀ ਤੋਂ ਗਾਂਹ ਅਗਲਾ ਗੇਅਰ ਪਾਈਏ ਮਿੰਟੂ ਜੀ।